ਹਾਂਜੀ, Rajvir jawanda ਦੇ ਹੈਲਮੈਟ 'ਚ ਮਿਲੀ ਹੈਰਾਨ ਕਰ ਦੇਣ ਵਾਲੀ ਵੀਡੀਓ, ਸੱਚ ਆ ਗਿਆ ਸਾਹਮਣੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਮਨਪਸੰਦ ਚੈਨਲ Socialmediaupdate ਉੱਤੇ, ਜਿੱਥੇ ਅਸੀਂ ਲੈ ਕੇ ਆਉਂਦੇ ਹਾਂ ਉਹ ਖਬਰਾਂ ਜੋ ਦਿਲ ਨੂੰ ਹਿਲਾ ਦੇਣ ਵਾਲੀਆਂ ਹੁੰਦੀਆਂ ਹਨ, ਸੱਚ ਦੇ ਨਵੇਂ ਪੰਨੇ ਖੋਲਦੀਆਂ ਹਨ। ਦੋਸਤੋ, Rajvir jawanda ਦੀ ਮੌਤ ਤੋਂ ਬਾਅਦ ਕਈ ਸਵਾਲ ਉੱਠੇ ਹਨ, ਪਰ ਹੁਣ ਉਹ ਸਵਾਲਾਂ ਦਾ ਜਵਾਬ ਆਪਣੇ ਆਪ ਆ ਗਿਆ ਹੈ। ਜੀ ਹਾਂ, Rajvir jawanda ਦੇ ਹੈਲਮਟ ਵਿੱਚ ਲੱਗੇ ਕੈਮਰੇ ਦੀ ਫੁਟੇਜ ਹੁਣ ਆ ਗਈ ਹੈ ਸਾਹਮਣੇ ਅਤੇ ਜੋ ਕੁਝ ਇਸ ਵੀਡੀਓ ਵਿੱਚ ਕੈਦ ਹੈ, ਉਹ ਦੇਖ ਕੇ ਹਰ ਕਿਸੇ ਦੇ ਰੋਮ ਖੜੇ ਹੋ ਗਏ ਹਨ। ਵੀਡੀਓ ਵਿੱਚ ਸਪਸ਼ਟ ਦਿਖ ਰਿਹਾ ਹੈ ਕਿ ਰਾਜਵੀਰ ਆਖਰੀ ਪਲ ਤੱਕ ਬਿਲਕੁਲ ਸ਼ਾਂਤ ਤੇ ਸੰਭਲ ਕੇ ਬਾਈਕ ਚਲਾ ਰਿਹਾ ਸੀ, ਪਰ ਫਿਰ ਅਚਾਨਕ ਕੁਝ ਐਸਾ ਹੋਇਆ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਕੈਮਰੇ ਵਿੱਚ ਪਿੱਛੇ ਆ ਰਹੀ ਇੱਕ ਕਾਰ ਦੀ ਅਜੀਬ ਲਾਈਟ ਤੇ ਤੇਜ਼ ਆਵਾਜ਼ ਵੀ ਸੁਣੀ ਜਾ ਸਕਦੀ ਸੀ ਤੇ ਸਿਰਫ ਕੁਝ ਮਿੰਟਾਂ ਵਿੱਚ ਸਭ ਕੁਝ ਬਦਲ ਗਿਆ। ਇਹ ਵੀਡੀਓ ਦੇਖਣ ਤੋਂ ਬਾਅਦ ਰਾਜਵੀਰ ਦੇ ਫੈਨਸ ਅਤੇ ਪਰਿਵਾਰ ਸਦਮੇ ਵਿੱਚ ਹਨ। ਕਈ ਲੋਕਾਂ ਦਾ ਕਹਿਣਾ ਹੈ ਕਿ ਇਹ ਸਿਰਫ ਐਕਸੀਡੈਂਟ ਨਹੀਂ ਸੀ, ਬਲਕਿ ਇਸ ਦੇ ਪਿੱਛੇ ਕੋਈ ਡੂੰਘੀ ਸਾਜ਼ਿਸ਼ ਹੋ ਸਕਦੀ ਹੈ। ਪੁਲਿਸ ਵੀ ਇਸ ਵੀਡੀਓ ਦੀ ਜਾਂਚ ਕਰ ਰਹੀ ਹੈ, ਕਿਉਂਕਿ ਇਸ ਵੀਡੀਓ ਵਿੱਚ ਕੁਝ ਐਸੇ ਸ਼ਾਟ ਹਨ ਜੋ ਪਹਿਲਾਂ ਕਦੇ ਸਾਹਮਣੇ ਨਹੀਂ ਆਏ। ਕਿਹਾ ਜਾ ਰਿਹਾ ਹੈ ਕਿ ਵੀਡੀਓ ਦੇ ਆਖਰੀ 10 ਸੈਕਿੰਡ 'ਚ ਰਾਜਵੀਰ ਨੇ ਕਿਸੇ ਦਾ ਨਾਮ ਵੀ ਲਿਆ ਹੈ, ਪਰ ਆਵਾਜ਼ ਸਪਸ਼ਟ ਨਹੀਂ ਹੈ। ਹੁਣ ਸਭ ਦੀਆਂ ਨਜ਼ਰਾਂ ਇਸ ਗੱਲ ਤੇ ਹਨ ਕਿ ਇਹ ਵੀਡੀਓ Rajvir jawanda ਦੀ ਮੌਤ ਦਾ ਸੱਚ ਸਾਹਮਣੇ ਲਿਆਵੇਗੀ ਜਾਂ ਫਿਰ ਇਹ ਵੀ ਇੱਕ ਹੋਰ ਪਹੇਲੀ ਬਣ ਕੇ ਰਹਿ ਜਾਵੇਗੀ। ਕਿ Rajvir jawanda ਨੂੰ ਇਨਸਾਫ ਮਿਲੇਗਾ? ਉਹ ਆਵਾਜ਼ ਜੋ ਹਰ ਦਿਲ ਵਿੱਚ ਅੱਜ ਵੀ ਗੂੰਜਦੀ ਏ। ਪਰ ਦੋਸਤੋ, 8 ਅਕਤੂਬਰ ਦੀ ਉਹ ਕਾਲੀ ਰਾਤ ਜਦੋਂ ਰਾਜਵੀਰ ਦੀ ਜ਼ਿੰਦਗੀ ਨੇ ਇੱਕ ਅਚਾਨਕ ਮੋੜ ਲਿਆ, ਕਿ ਕੈਮਰੇ ਵਿੱਚ ਹੋਈਆਂ ਰਿਕਾਰਡ ਵੀਡੀਓ ਵਿੱਚ ਪਤਾ ਲੱਗੇਗਾ ਕਿਵੇਂ ਅਤੇ ਕਿਸ ਨੇ ਕਰਵਾਈ ਮੌਤ? ਕੀ ਐਕਸੀਡੈਂਟ ਦਾ ਸੱਚ ਸਾਹਮਣੇ ਆਵੇਗਾ? ਦੋਸਤੋ, ਤੁਸੀਂ ਦੱਸੋ ਕਿ ਤੁਸੀਂ ਸੋਚਦੇ ਹੋ ਕਿ ਇਹ ਹਾਦਸਾ ਸੀ ਜਾਂ ਪਲਾਨ ਸੀ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਅਤੇ ਜੇ ਤੁਸੀਂ ਵੀ ਰਾਜਵੀਰ ਨੂੰ ਦਿਲੋਂ ਯਾਦ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਤਾਂ ਜੋ ਇਹ ਸੱਚ ਹਰੇਕ ਤੱਕ ਪਹੁੰਚੇ ਅਤੇ Socialmediaupdate channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਅਤੇ ਨਵੀਂ ਖਬਰ ਵਿੱਚ, ਤਬ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ।